ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਬੱਡੀ ਪਲੇਅਰ ਅੰਬਾ ਸੁਰ ਸਿੰਘ। 14 ਅਪ੍ਰੈਲ ਨੂੰ ਪਿੰਡ ਭੁਲੱਥ ਵਿੱਚ ਬਹੁਤ ਵਧੀਆ ਕਬੱਡੀ ਦਾ ਟੂਰਨਾਮੈਂਟ ਹੋਣ ਜਾ ਰਿਹਾ ਹੈ, ਜਿੱਥੇ ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਦਿੱਤੇ ਜਾਣਗੇ। ਆਪਣੇ ਵੀਰ ਮੋਹਨਵੀਰ ਬੱਲ ਵੱਲੋਂ ਖੁੱਲੇ ਸੱਦੇ ਦਿੱਤੇ ਜਾਂਦੇ ਆ ਕਿ ਟੂਰਨਾਮੈਂਟ ਵਿੱਚ ਆਓ ਤੇ ਟੂਰਨਾਮੈਂਟ ਦੀ ਰੌਣਕ ਨੂੰ ਵਧਾਓ, ਜਿੱਥੇ ਆਪਾਂ ਵੀ ਆ ਰਹੇ ਹਾਂ। ਸਾਰੇ ਦਰਸ਼ਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਮੇਲੇ ਵਿੱਚ ਆਓ ਤੇ ਮੇਲੇ ਦੀਆਂ ਰੌਣਕਾਂ ਵਧਾਓ। ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਮਿਤੀ 13-14 ਅਪ੍ਰੈਲ 2024 ਨੂੰ ਕਬੱਡੀ ਦਾ ਬਹੁਤ ਵੱਡਾ ਮਹਾਕੁੰਭ ਕਰਾਇਆ ਜਾ ਰਿਹਾ ਪਿੰਡ ਭੁਲੱਥ, ਜ਼ਿਲ੍ਹਾ ਕਪੂਰਥਲੇ ਦੇ ਵਿੱਚ, ਤੇ ਜਿਹਦਾ ਪਹਿਲਾ ਇਨਾਮ 5,50,000 ਹੋਵੇਗਾ ਤੇ ਦੂਜਾ ਇਨਾਮ 3,50,000 ਹੋਵੇਗਾ, ਯਾਨੀ 3.5 ਲੱਖ ਹੋਵੇਗਾ, ਤੇ ਸੈਮੀਫਾਈਨਲ ਦੇ ਇਨਾਮ 1.5-1.5 ਲੱਖ ਰੁਪਈਆ ਹੋਵੇਗਾ ਤੇ ਕੁਆਟਰ ਫਾਈਨਲ ਦਾ ਇਨਾਮ 1,10,000 ਰੁਪਈਆ ਹੋਵੇਗਾ। ਤੇ ਦੋਸਤੋ, ਬੈਸਟ ਰੇਡਰ ਤੇ ਜਾਫੀ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ ਤੇ ਚੱਲਦੇ ਮੈਚ ਦੌਰਾਨ ਰੇਡਾਂ ਤੇ ਜੱਫਿਆਂ ਤੇ ਮੋਟਰਸਾਈਕਲ, KTM bullet motorcycle ਲਗਾਏ ਜਾਣਗੇ ਅਤੇ ਇੱਕ ਰੇਡ ਉੱਤੇ ਫੋਰਡ ਟਰੈਕਟਰ ਵੀ ਲਾਇਆ ਜਾਵੇਗਾ। ਤੇ ਦੋਸਤੋ, ਦਰਸ਼ਕਾਂ ਲਈ ਵੀ ਲੱਕੀ ਡਰਾ ਦੇ ਵਿੱਚ ਹਾਰਲੇ ਮੋਟਰਸਾਈਕਲ ਕੱਢਿਆ ਜਾਊਗਾ, ਐਕਟਿਵਾ ਸਕੂਟਰੀ ਅਤੇ ਮੋਬਾਇਲ ਅਤੇ ਹੋਰ ਵੀ ਦਰਸ਼ਕਾਂ ਨੂੰ ਵੱਡੇ ਇਨਾਮ ਦਿੱਤੇ ਜਾਣਗੇ। ਸੋ ਦੋਸਤੋ, ਇਹ ਸੀ ਕੁਝ ਕਬੱਡੀ ਦੇ ਵੱਡੇ ਮਹਾਕੁੰਭ ਬਾਰੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।